ਅਸੀਂ ਬ੍ਰਹਮ ਕਵਚ ਦਾ ਪਾਠ ਕਰਦੇ ਹਾਂ, ਇਹ 64 ਜੋਗਣੀਆਂ ਉਹਦੇ ਨਾਲ ਚੱਲਦੀਆਂ ਨੇ, 52 ਭੈਰੋਂ ਚੱਲਦੇ ਨੇ, ਕਲਵੇ ਚੱਲਦੇ ਨੇ, ਉਹ ਹੋਰ ਜਿਹੜੀਆਂ ਸ਼ਕਤੀਆਂ ਨੇ ਰਾਤ ਨੂੰ ਵਿਚਰਨ ਵਾਲੀਆਂ, ਉਹ ਸਾਰੀਆਂ ਹੀ ਇਹਦੇ ਨਾਲ ਚੱਲਦੀਆਂ ਨੇ, ਇਹ ਬ੍ਰਹਮ ਕਵਚ ਦੇ ਨਾਲ। ਜਿਹੜਾ ਬ੍ਰਹਮ ਕਵਚ ਦਾ ਉੱਥੇ ਜੋਗਣੀਆਂ ਆਉਂਦੀਆਂ ਨੇ, ਕਲਵੇ ਆਉਂਦੇ ਨੇ, ਵੀਰ ਆਉਂਦੇ ਨੇ, ਪ੍ਰੇਤ ਆਉਂਦੇ ਨੇ, ਨਾਲ ਕਈ ਹੋਰ ਜਿਹੜੀਆਂ ਰਾਤ ਨੂੰ ਵਿਚਰਨ ਵਾਲੀਆਂ ਸ਼ਕਤੀਆਂ ਨੇ। 1.25 ਲੱਖ ਤਾਂ ਜਿੰਨ ਆਉਂਦਾ ਉਹਦੇ ਵਿੱਚ, ਜਿੰਨ ਨਾਲ ਚੱਲਦਾ ਮਾਤਾ ਦੇ, ਦੁਰਗਾ ਦੇ। ਉਹ ਉਹਨਾਂ ਦੀ ਖੁਰਾਕ ਆ ਜੋ ਹਵਨ ਦੇ ਵਿੱਚੋਂ ਉਹਨਾਂ ਨੂੰ ਵਸਤੂ ਮਿਲਣੀ। ਹਵਨ ਦੇ ਵਿੱਚ ਹੁਣ ਜੋ ਸਮੱਗਰੀ ਪੈਣੀ ਆ, ਜੋ ਸਮੱਗਰੀ ਸਾਨੂੰ ਡੱਬੇ ਵਾਲੀ ਮਿਲਦੀ ਆ, ਇੱਕ ਤਾਂ ਉਹ ਪਊਗੀ, ਘਿਓ ਦੀ ਧਾਰ ਪਊਗੀ, ਸ਼ਰਾਬ ਦੀ ਧਾਰ ਪਊਗੀ, ਦੁੱਧ ਦਾ ਛਿੱਟਾ ਦਿੱਤਾ ਜਾਊਗਾ, ਪਾਣੀ ਦਾ ਛਿੱਟਾ ਦਿੱਤਾ ਜਾਊਗਾ, 3-4 ਤਰ੍ਹਾਂ ਦੀਆਂ ਘੱਟੋ ਘੱਟ ਲੱਕੜਾਂ ਲੱਗਣਗੀਆਂ। ਬੇਰੀ ਦੀ ਲੱਕੜ, ਪਿੱਪਲ ਦੀ ਲੱਕੜ ਲੱਗੂਗੀ, ਨਿੰਮ ਦੀ ਲੱਕੜ ਲੱਗੂਗੀ, ਅੰਬ ਦੀ ਲੱਕੜ ਲੱਗੂਗੀ। ਇਹ ਬ੍ਰਹਮ ਕਵਚ ਦਾ ਹਵਨ ਕਰਨ ਵਾਸਤੇ ਇਹ ਲੱਕੜਾਂ ਹਵਨ ਕੁੰਡ ਵਿੱਚ ਪ੍ਰਵੇਸ਼ ਹੋਣਗੀਆਂ। ਘਰ ਦੇ ਵਿੱਚ ਇਹਦਾ ਹਵਨ ਨਹੀਂ ਹੋ ਸਕਦਾ।
ਅੱਛਾ, ਘਰ ਦੇ ਵਿੱਚ ਨਹੀਂ ਹੋ
ਘਰ 'ਚ ਨਹੀਂ ਹੁੰਦਾ, ਇਹ ਰਣੇ ਮੈਦਾਨ ਬਾਹਰ ਜੰਗਲ 'ਚ ਹੋਊਗਾ, ਖੁੱਲ੍ਹੀ ਥਾਂ 'ਤੇ ਹੋਊਗਾ, ਕਿਉਂਕਿ ਉੱਥੇ ਪ੍ਰੇਤਾਂ ਨੇ ਆਉਣਾ, ਉੱਥੇ ਜਿੰਨ ਨੇ ਆਉਣਾ, ਉੱਥੇ ਜੋਗਣੀਆਂ ਨੇ ਆਉਣਾ ਆ, ਭੂਤਾਂ ਨੇ ਆਉਣਾ ਆ, ਉਹ ਸਾਰੀਆਂ ਨੇ ਆਪਣਾ ਲੰਗਰ ਪਾਣੀ ਉੱਥੋਂ ਹਿੱਸਾ ਲੈਣਾ। ਉੱਥੇ ਕਹਿਣਾ ਪੈਂਦਾ ਵੀ ਜੋ ਜੋ ਸ਼ਕਤੀਆਂ ਇੱਥੇ ਹਾਜ਼ਰ ਨੇ, ਆਪਣਾ ਆਪਣਾ ਹਿੱਸਾ ਲਓ। ਮੈਂ ਤਾਂ ਹੀ ਕਿਹਾ ਵੀ ਕਿਸੇ ਧਰਮ ਨਾਲ ਇਹ ਗੱਲਾਂ ਰਿਲੇਟਡ ਨਹੀਂ ਹੈਗੀਆਂ, ਇਹ ਧਰਮਾਂ ਤੋਂ ਬਾਹਰ ਨੇ।